ਅੱਜ ਉੱਥੇ ਸਾਡਾ ਕੀ ਹੈ, ਲੱਭਦੇ ਆ ਕਿ ਨਹੀਂ ਲੱਭਦੇ, ਫਿਰ ਅਗਲਾ ਪ੍ਰੋਗਰਾਮ ਆਪਾਂ ਲਿਖਾਂਗੇ ਤੁਹਾਡੀ ਸਹਿਮਤੀ ਦੇ ਨਾਲ। ਪਰ ਇਹ ਨਹੀਂ ਹੈ ਵੀ ਦੋ ਚਾਰ ਬੰਦਿਆਂ ਦੇ ਛੱਡ ਕੇ ਵੀ ਆਪਾਂ ਛੱਡ, ਕੱਲਾ ਕੱਲਾ ਬੰਦਾ ਆਪਣੀ ਜ਼ਿੰਮੇਵਾਰੀ। ਕਮੇਟੀਆਂ ਕੰਮ ਕਰਨ, ਕਮੇਟੀ ਦੇ ਲੀਡਰ ਆਪਣੀ ਜ਼ਿੰਮੇਵਾਰੀ ਸਮਝਣ। ਕਮੇਟੀ ਦਾ ਬੰਦਾ ਇਹ ਨਾ ਸਮਝੇ ਮੈਂ ਇਕੱਲੇ ਨੇ ਹਾਜ਼ਰੀ ਲਾਉਣੀ ਹੈ। ਜਿੱਦਣ ਕਿਹਾ ਵੱਡਾ ਇਕੱਠ ਕਰਨਾ, ਉਹ ਕਾਫਲਾ ਜਿਵੇਂ ਜਥੇਦਾਰ ਹੁੰਦੇ ਸੀ ਪੁਰਾਣੇ, ਮੋਢੇ ਤੇ ਸਿੱਟਦੇ ਸੀ ਆਪਣਾ ਪਰਨਾ, ਜਥੇਦਾਰੀ ਕਰਦੇ ਸੀ ਉਹ। ਜਥੇਦਾਰ ਉਹਨੂੰ ਕਹਿੰਦੇ ਸੀ ਜਿਹੜਾ 100, 150 ਬੰਦਾ ਜੇਲ੍ਹ 'ਚ ਲਿਜਾਣ ਵਾਸਤੇ ਲੈ ਕੇ ਜਾਂਦਾ ਸੀ। ਅੱਜ ਵਾਲੀ ਗੱਲ ਨਹੀਂ ਹੈ, ਉਹਨਾਂ ਨੂੰ ਜਥੇਦਾਰ ਕਹਿੰਦੇ ਸੀ। ਹੁਣ ਜਥੇਦਾਰ ਬਣਨਾ ਪਊਗਾ ਸਾਨੂੰ। ਸੋ ਮੈਂ ਇਸ ਤੋਂ ਪਹਿਲਾਂ ਆਪਾਂ ਤੁਹਾਡੀ ਰਾਏ ਦੇ ਨਾਲ ਅਗਲਾ ਪ੍ਰੋਗਰਾਮ ਲਿਖੀਏ, ਬਲਵਿੰਦਰ ਸਿੰਘ ਨੂੰ ਕਹਿਣਾ ਵੀ ਉਹ ਤੁਹਾਡੇ ਸਾਹਮਣੇ ਆਪਣੀ ਗੱਲ ਰੱਖੇ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੀ ਮੀਟਿੰਗ ਉੱਥੇ ਕੀਤੀ ਸੀਗੀ ਸ਼ੈੱਡਾਂ ਦੇ ਥੱਲੇ ਮੰਡੀ 'ਚ, ਉਹਦੀ ਫੋਟੋ ਪਾ ਕੇ ਤੇ ਮੈਂ ਫੇਸਬੁੱਕ ਤੇ ਲਿਖਿਆ ਸੀ। ਕਾਫੀ ਲੋਕਾਂ ਤੱਕ ਉਹ ਗਈ, ਉਹਨੂੰ ਸ਼ੇਅਰ ਵੀ ਕੀਤਾ। ਤਾਂ ਇੱਕ ਮੋਹਾਲੀ ਦਾ ਕੋਈ ਬੰਦਾ ਹੈ, ਉਹਨੇ ਆਪਦੇ ਪਿੰਡਾਂ ਬਾਰੇ ਜੋ ਲਿਖਿਆ, ਮੈਂ ਉਹ 10-12 ਲਾਈਨਾਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ। ਉਹ ਕਹਿੰਦਾ, "ਲੋਕ ਅਧਿਕਾਰ ਲਹਿਰ ਕੀ ਸਹੀ ਬਾਤ ਹੈ ਬਈ, ਮੇਰਾ ਜ਼ਿਲ੍ਹਾ ਮੋਹਾਲੀ ਹੈ। म्हारे ਪਿੰਡ ਰਹਿਣੇ ਜੋਗੇ ਨਹੀਂ ਰਹੇ, ਗੰਦ ਪੈ ਗਿਆ ਬਹੁਤ, ਜ਼ਮੀਨ ਰਹੀ ਨਹੀਂ, ਭਈਆ ਹੀ ਭਈਆ ਭਰ ਗਿਆ ਪਿੰਡਾਂ ਮਾ। ਵੋਟਾਂ ਆਪਾਂ ਨੇ ਹੀ ਬਣਾਈਆਂ ਕਰੀਆਂ ਕੇ ਲਾਲਚ ਮਾ ਪਿੰਡ ਰਹਿਣ ਜੋਗੇ ਹੈ ਨਹੀਂ, ਪਰ ਕਿਆ ਕਰੇਂ, ਛੱਡਣੇ ਨੂੰ ਜੀ ਨਹੀਂ ਕਰਦਾ। ਮਨ ਬਹੁਤ ਦੁਖੀ ਹੋਆ ਪਿੰਡ ਕੀ ਹਾਲਤ ਦੇਖ ਕੇ। ਕਰੋੜਾਂ ਕੇ ਲਾਲਚ ਮਾ ਜ਼ਮੀਨ ਤਾਂ ਵੇਚ ਦਿਆ, ਪਰ ਇਲਾਕੇ ਕੀ ਹਾਲਤ ਦਿੱਲੀ ਅਰਗੀ ਬਣ ਗਈ। ਬਾਈ ਜੇ ਸਰਦਾ ਨਾ ਵੇਚੋ ਜ਼ਮੀਨਾਂ। म्हारे ਤਾਂ ਬਾਈ ਪਾਣੀ ਕੀ ਘਾਟ ਹੈ, ਇਲਾਕਾ ਮਾਰ ਲਿਆ। ਅੱਕੇ ਵਿਆਂ ਨੇ ਵੇਚੀਆਂ, ਪਰ ਕਰ ਕੁਛ ਸਕਦੇ ਨਹੀਂ, ਸਭ ਨੇ ਕੁਆਟਰ ਪੀਜੀ ਪਾ ਲਏ। ਯੋਂ ਸਭ ਪੰਜਾਬੀਆਂ ਕੀ ਨਫਰੀ ਘਟਾ ਕੇ ਕਬਜ਼ਾ ਕਰਨੇ ਆਲਿਓ ਨੀਤੀ ਹੈ। ਬਾਕੀ ਬਾਣੀਏ ਔਰ ਚੱਢੇ ਨੇ ਪੈਸੇ ਵੀ ਕਰਨਾ ਇਕੱਠਾ, ਭੰਡ ਤਾਂ ਰਬੜ ਕੀ ਮੋਹਰ ਆ। ਬਾਈ ਕਈ ਬੰਦੇ ਢੀਠ ਹੋਆਂ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਵੀ ਚੀਜ਼ ਜਾਂ ਸਥਿਤੀ ਕਾ।
ਪਰ ਬਈ ਮੇਰਾ ਤਾਂ ਕਾਲਜਾ ਪਾਟ ਜਹਾਂ। ਇਲਾਕੇ ਕੇ ਪਿੰਡਾਂ ਮੈਂ ਭਈਆ ਹੀ ਭਈਆ ਦੇਖ ਕੇ ਪਿੰਡ ਕਾ 100 ਮੈਂ ਇੱਕ ਬੰਦਾ ਮਸਾਂ ਦਿਖੈ। ਚਾਰੇ ਪਾਸੇ ਗੰਦ, ਲਿਫਾਫੇ, ਕਬਾੜ। ਜਦ म्हारै ਜ਼ਮੀਨਾਂ ਨਹੀਂ ਤੀਆਂ ਵਿਕੀਆਂ, ਸਵਰਗ ਤੈ म्हाਰੇ ਪਿੰਡ। ਮੇਰਾ ਚਾਚਾ 1970 ਕਾ ਕੈਨੇਡਾ ਰਹਿ ਰਹਾ, ਹਰੇਕ ਸਾਲ ਗੇੜਾ ਮਾਰੇ ਤੈ। ਪਰ ਹੁਣ ਪਿੰਡ ਕੀ ਹਾਲਤ ਉਸ ਤੈ ਜਰੀ ਨਹੀਂ ਜਾਂਦੀ। ਚਾਚੇ ਕਾ ਮਨ ਰੋਆ ਹਾਲਤ ਦੇਖ ਕੇ ਪਿੰਡ ਕੀ। ਹੁਣ 5-5 ਸਾਲ ਬਾਅਦ ਵੀ ਬੜਾ ਕਹੇਂ ਤੇ ਮਸੀਂ ਆਵੈਂ। ਸੋ ਭਾਈ ਹੱਥ ਜੋੜ ਕੇ ਅਰਜ਼ ਹੈ ਮੇਰੀ, ਜ਼ਿਮੀਂਦਾਰਾਂ ਬਾਈਆਂ ਨੂੰ ਨਾ ਵੇਚੋ, ਜੇ ਕਿਸੀ ਤਰ੍ਹਾਂ ਸਰਾ ਥਾਰਾ ਸਾਰੋ ਭਾਈ, ਨਾ ਵੇਚੈ ਮੇਰੇ ਵੀਰ। ਇਹ ਮੋਹਾਲੀ ਦੇ ਪਿੰਡ ਦੇ ਕਿਸੇ ਬੰਦੇ ਦੀ ਗਾਥਾ ਹੈ। ਦੂਜੀ ਗੱਲ, ਮੈਂ ਕੋਈ ਭਾਸ਼ਣ ਨਹੀਂ ਦੇਣਾ, ਪੰਜ ਸੱਤ ਗੱਲਾਂ ਮੈਂ ਦੁਬਾਰਾ ਤੁਹਾਨੂੰ ਦੱਸ ਰਿਹਾ ਕਿ ਆਪਣੇ ਦੇਸ਼ ਦੀ ਸੰਸਦ ਦੇ ਵਿੱਚ ਕਾਨੂੰਨ ਪਾਸ ਹੋ ਗਿਆ। ਤੁਸੀਂ ਅਖਬਾਰਾਂ 'ਚ ਖਬਰਾਂ ਪੜ੍ਹੀਆਂ ਹੋਣੀਆਂ। ਸਭ ਤੋਂ ਪਹਿਲਾਂ ਮਹਾਰਾਸ਼ਟਰ ਦੀ ਇੱਕ ਬੈਂਕ ਜਿਹੜੀ ਸੀ, ਉਹ ਕੰਗਾਲ ਹੋ ਗਈ ਸੀ। ਉਹਨੇ ਕਿਹਾ ਸੀ ਵੀ ਅਸੀਂ ਲੋਕਾਂ ਦੇ ਪੈਸੇ ਨਹੀਂ ਦੇਣੇ, ਸਾਡੇ ਕੋਲੇ ਪੈਸਾ ਹੈ ਨਹੀਂ। ਪੂਰੇ ਭਾਰਤ ਵਿੱਚ 8-10 ਘਟਨਾਵਾਂ ਹੋਈਆਂ ਤਾਂ ਸੰਸਦ ਨੇ ਇਹ ਗੱਲ ਦਾ ਫੈਸਲਾ ਕੀਤਾ ਵੀ ਲੋਕ ਕੱਲ੍ਹ ਨੂੰ ਕਹਿਣਗੇ ਕਿ ਬੈਂਕ 'ਚ ਅਸੀਂ ਪੈਸੇ ਰੱਖੇ ਸੀ, ਬੈਂਕ ਦੇ ਨਹੀਂ ਰਹੀ। ਤਾਂ ਪਹਿਲਾਂ ਇਹ ਕਿਹਾ ਗਿਆ ਕਿ ਸਿਰਫ 2 ਲੱਖ ਰੁਪਈਆ, ਭਾਵੇਂ ਤੁਹਾਡਾ 50 ਕਰੋੜ ਪਿਆ, 2 ਲੱਖ ਮਿਲੂਗਾ ਜਦੋਂ ਬੈਂਕ ਦੀਵਾ ਬਾਲ ਗਈ। ਦੁਬਾਰਾ ਫੇਰ ਉਹਦੇ ਤੇ ਚਰਚਾ ਹੋਈ ਤਾਂ 5 ਲੱਖ ਰੁਪਈਆ ਦਾ ਕਾਨੂੰਨ ਪਾਸ ਹੈ, ਉਦੂੰ ਵੱਧ ਤੁਹਾਨੂੰ ਬੈਂਕ ਨੇ ਪੈਸੇ ਨਹੀਂ ਦੇਣੇ ਜਦੋਂ ਬੈਂਕ ਝੱਗਾ ਚੱਕ ਲਈ। 5 ਲੱਖ ਰੁਪਈਏ ਦੀ ਗਾਰੰਟੀ ਸਰਕਾਰ ਦੀ ਹੈ। ਉਦੂੰ ਅਗਲੀ ਗੱਲ ਕਿ ਜ਼ਮੀਨ ਆਪਾਂ ਰਾਜਸਥਾਨ 'ਚ, ਹਿਮਾਚਲ 'ਚ ਨਹੀਂ ਲੈ ਸਕਦੇ। ਨੋਟਾਂ ਨੇ ਕਣਕ ਨਹੀਂ ਦੇਣੀ, ਦੁੱਧ ਨਹੀਂ ਦੇਣਾ, ਸਰੀ ਆਪਣਾ ਸਾਰਿਆਂ ਦਾ ਜਾਂਦਾ ਹੈ। ਤੇ ਜ਼ਮੀਨ 'ਚ ਆਪਾਂ ਇੱਕ ਦਾਣਾ ਬੀਜਦੇ ਆਂ ਤੇ 400 ਦਾਣਾ ਪੈਦਾ ਹੁੰਦਾ। ਸੋ ਇਹ ਨਹੀਂ ਗੱਲ ਕਿ ਸਰਕਾਰ ਕਹਿੰਦੀ ਹੈ ਵੀ ਤੁਹਾਨੂੰ ਮੁਨਾਫਾ ਹੋਊ, ਬਹੁਤ ਪੈਸੇ ਮਿਲ ਜਾਣਗੇ। ਬਈ ਰਾਜਸਥਾਨ 'ਚ ਨਹੀਂ ਮਿਲਦੇ ਪੈਸੇ, ਉੱਥੇ ਢੇਰ ਲੱਗੇ ਹੋਏ ਆ ਪੈਸਿਆਂ ਦੇ, ਉੱਥੇ ਲੈਣੀ ਕਿਉਂ ਸਰਕਾਰ ਨੇ ਬੰਦ ਕੀਤੀ ਹੈ? ਪੰਜਾਬੀ ਕਿਉਂ ਨਹੀਂ ਖੇਤੀਬਾੜੀ ਵਾਲੀ ਜ਼ਮੀਨ ਖਰੀਦ ਸਕਦਾ ਉੱਥੇ ਜਾ ਕੇ? ਕਿਉਂ ਬੰਦ ਕੀਤੀ ਹੈ? ਕੀ ਪੈਸਿਆਂ ਦੀ ਲੋੜ ਹਿਮਾਚਲ ਵਾਲਿਆਂ ਨੂੰ ਨਹੀਂ? ਅਸੀਂ ਹਿਮਾਚਲ 'ਚ ਕਿਉਂ ਨਹੀਂ ਖਰੀਦ ਸਕਦੇ? ਸੋ ਪੰਜਾਬ ਮੁਸ਼ਤਰਕਾ ਖਾਤਾ ਹੈ ਤੇ ਇੱਥੇ ਜਿਹੜਾ ਮਰਜ਼ੀ ਆ ਕੇ ਮਤਲਬ ਯਾਨੀ ਜ਼ਮੀਨ ਖਰੀਦ ਸਕਦਾ ਹੈ, ਇੱਥੇ ਕੋਈ ਰੋਕ ਟੋਕ ਨਹੀਂ। ਆਵਾਜ਼ ਇਹਦੇ ਤੇ ਵੀ ਚੱਕਣੀ ਪਊ।
ਹਜ਼ਾਰਾਂ ਨਹੀਂ, ਲੱਖਾਂ ਲੋਕ ਮਰ ਗਏ ਕਸ਼ਮੀਰ ਦੇ ਵਿੱਚ। ਜਿਸ ਵੇਲੇ ਧਾਰਾ 370 ਤੋੜੀ ਤਾਂ ਬੜੀਆਂ ਵੀਡੀਓ ਆਪਾਂ ਦੇਖੀਆਂ ਕਿ ਉੱਥੋਂ ਕਸ਼ਮੀਰਨਾਂ ਵਿਆਹ ਕੇ ਲਿਆਵਾਂਗੇ, ਉੱਥੇ ਜ਼ਮੀਨਾਂ ਖਰੀਦਾਂਗੇ। ਧਾਰਾ 370 ਤੋੜਤੀ, ਉੱਥੇ 1 ਇੰਚ ਨਹੀਂ ਖਰੀਦਣ ਦਿੰਦੇ ਉਹ। ਜਾਂ ਉਹ ਕਹਿੰਦੇ ਆਪ ਮਰਾਂਗੇ ਜਾਂ ਖਰੀਦਣ ਵਾਲੇ ਨੂੰ ਮਾਰ ਦਾਂਗੇ। ਸੋ ਮੇਰੀ ਬੇਨਤੀ ਹੈ ਕਿ ਇੱਕ ਗੱਲ ਹੋਰ ਜਿਹੜੀ ਹੁਣ ਮੈਂ ਨੋਟੀਫਿਕੇਸ਼ਨ ਚੋਂ ਪੜ੍ਹੀ ਆ ਬੈਠੇ ਬੈਠੇ, ਇਹ ਨਾ ਸਮਝੋ ਸਰਕਾਰ ਬੜੇ ਮੋਟੇ ਲਾਲ ਅੱਖਰਾਂ 'ਚ ਲਿਖ ਰਹੀ ਹੈ ਕਿ ਜ਼ਮੀਨ ਤੁਹਾਡੀ ਮਰਜ਼ੀ ਨਾਲ ਲਈ ਜਾਣੀ ਹੈ, ਪਰ ਜਿਹੜਾ ਗਲਾਡਾ ਦਾ ਪੱਤਰ ਹੈ ਉਹਦੇ ਤੇ ਲਿਖਿਆ ਹੈ, ਫੇਰ ਵੀ ਜੇਕਰ ਕੋਈ ਭੌਂ ਮਾਲਕ ਲੈਂਡ ਪੂਲਿੰਗ ਸਕੀਮ ਅਧੀਨ ਭੌਂ ਅਕਵਾਇਰ ਕਰਨ ਲਈ ਸਹਿਮਤ ਨਹੀਂ ਹੈ ਤਾਂ the right to fair compensation and transparency in a Land Acquisition, Rehabilitation and Resettlement Act 2013 ਅਧੀਨ ਅਕਵਾਇਰ ਹੋਣ ਵਾਲੀ ਭੂਮੀ ਦਾ ਬਣਦਾ ਮੁਆਵਜ਼ਾ ਦੇਣ ਦਾ ਵਿਕਲਪ ਹੈ। ਠੀਕ ਹੈ ਜੀ, ਇਸ ਗੱਲ ਦੇ ਵਿੱਚ ਸਾਰੀ ਉਹ ਗੱਲ ਆ ਜਾਂਦੀ। ਸੋ ਇਹ ਮੁਆਵਜ਼ਾ ਕਿੰਨਾ ਕਿੰਨਾ, ਆਪਾਂ 20,000 ਰੁਪਏ ਗਜ ਦੀ ਗੱਲ ਕਰਦੇ ਹਾਂ। ਉਹਨਾਂ ਨੇ ਲਿਖਿਆ ਇਹ ਸਾਰੇ ਮਾਪਦੰਡਾਂ ਨੂੰ ਵਾਸਤੇ ਹੋਏ 26 ਲੱਖ ਘੱਟੋ ਘੱਟ 4000 ਰੁਪਏ ਪ੍ਰਤੀ ਗਜ ਰਿਹਾਇਸ਼ੀ ਪਲਾਟ ਦਾ ਤੇ 8000 ਰੁਪਏ ਵਰਗ ਗਜ ਵਪਾਰਕ ਪਲਾਟ ਦਾ, ਯਾਨੀ ਕਿ ਨਾਲ ਵਾਲੇ ਉਹ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੇ ਉਹ ਪ੍ਰਾਵਧਾਨ ਰੱਖਿਆ ਹੋਇਆ ਜ਼ਮੀਨ ਲੈਣ ਵਾਲਾ। ਤੀਜਾ ਇੱਥੇ ਜਿਹੜਾ ਜ਼ਿਕਰ ਹੋਇਆ ਸੀਗਾ, ਇਹ ਇਕੱਲਾ ਇੱਥੇ ਨਹੀਂ ਹੈ, 27 ਥਾਵਾਂ ਦੇ ਉੱਤੇ ਤਿਆਰੀ ਹੈ ਪੰਜਾਬ 'ਚ, 27 ਸ਼ਹਿਰਾਂ। ਇੰਗਲਿਸ਼ ਟ੍ਰਿਬਿਊਨ 'ਚ ਉਸੇ ਦਿਨ ਹੀ ਆ ਗਿਆ ਸੀ ਜਿੱਦਣ ਵੀ ਇਹ ਜਿਹੜਾ ਲੈਂਡ ਪੂਲਿੰਗ ਐਕਟ ਕੈਬਨਿਟ ਤੋਂ ਪਾਸ ਹੋਇਆ। ਇਹਦੇ ਤੋਂ ਇਲਾਵਾ ਜਿਹੜੀ ਤਰਸੇਮ ਜੋਧਾ ਹੋਰਾਂ ਨੇ ਗੱਲ ਕੀਤੀ ਹੈ ਕਿ ਕਿੰਨੇ ਪ੍ਰੋਜੈਕਟ ਹੈ ਜਿਹੜੇ ਚੱਲਣੇ ਆ, 165 ਦੀ ਗਿਣਤੀ ਹੈ। ਸੋ ਇੱਕ ਤਾਂ ਗ੍ਰਾਮ ਸਭਾ ਦਾ ਮਤਾ ਜਿਹੜਾ ਆਪਾਂ ਬਣਾਉਣਾ ਹੈਗਾ, ਉਹਦੇ ਬਾਰੇ ਮੈਂ 4-5 ਪੁਆਇੰਟ ਲਿਖੇ ਆ, ਉਹ ਮੈਂ ਪੜ੍ਹਦਾ। ਤੁਹਾਡੇ ਦਿਮਾਗ 'ਚ ਕੋਈ ਗੱਲ ਆਵੇ ਤੇ ਆਪਾਂ ਬਾਅਦ 'ਚ ਲਿਖ ਲਾਂਗੇ, ਉਹ ਜ਼ਿਕਰ ਕਰ ਲਿਓ। ਇਹਨੂੰ ਕਈ ਵਾਰੀ ਸੋਧਾਂਗੇ, ਕਈ ਵਾਰੀ ਪੜ੍ਹਾਂਗੇ, ਕਿਉਂਕਿ ਮੈਨੂੰ ਆਸ ਹੈ ਕਿ ਤੁਹਾਡੇ ਪਿੰਡ 'ਚ ਜਿਹੜੀ ਗੱਲ ਪਾਸ ਹੋਏਗੀ ਗ੍ਰਾਮ ਸਭਾ 'ਚੋਂ, ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਸਾਰੇ 32 ਪਿੰਡਾਂ 'ਚ ਹੋ ਜਾਏਗੀ।
ਔਰ ਮੇਰੀ ਰਾਏ ਹੈ ਕਿ ਜਿੱਥੇ ਸਾਰੀ ਐਜੀਟੇਸ਼ਨ ਚੱਲਦੀ ਰਹਿਣੀ ਹੈ, ਉੱਥੇ ਨਾਲ ਹੀ ਸਾਨੂੰ ਕੋਈ HC Arora ਵਰਗਾ ਜ਼ਮੀਰ ਵਾਲਾ ਵਕੀਲ ਕਰਕੇ ਇਹਨਾਂ 32 ਪਿੰਡਾਂ ਦੇ ਗ੍ਰਾਮ ਸਭਾਵਾਂ ਦੇ ਮਤੇ ਉੱਥੇ ਵਕੀਲ ਨੂੰ ਫੜਾ ਆਉਣੇ ਚਾਹੀਦੇ। ਮੈਂ ਦਾਅਵੇ ਨਾਲ ਕਹਿਣਾ ਕਿ ਇੱਕ ਨਹੀਂ 50 ਵਕੀਲ ਤੁਹਾਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੋਂ ਮਿਲ ਜਾਣਗੇ ਜਿਹੜੇ ਤੁਹਾਡਾ ਮੁਫਤ ਕੇਸ ਲੜਨ ਵਾਸਤੇ ਤਿਆਰ ਹੋਣਗੇ। ਇਹ ਪੰਜਾਬ ਉਹਨਾਂ ਦੇ ਦਿਲਾਂ 'ਚ ਵਸਦਾ ਹੈ। ਹਰੀਚੰਦ ਅਰੋੜਾ ਸੁਨਾਮ ਦਾ ਰਹਿਣ ਵਾਲਾ। ਸੋ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਨੂੰ ਦੋਨਾਂ ਪੱਖਾਂ ਤੋਂ ਹੀ ਲੜਾਈ ਲੜਨੀ ਚਾਹੀਦੀ। ਸੋ ਜਿਹੜਾ ਆਪਾਂ ਮਤਾ ਪਾਉਣਾ, ਉਹਦੇ 'ਚ ਮੈਂ ਕੁਝ ਪੁਆਇੰਟ ਲਿਖੇ ਹੈਗੇ ਆ, ਕੋਈ ਤੁਹਾਡੇ ਦਿਮਾਗ 'ਚ ਆਵੇ ਦੱਸ ਦਿਓ, ਲਿਖ ਲਾਂਗੇ। ਵਿਸ਼ਾ ਲੈਂਡ ਪੂਲਿੰਗ ਐਕਟ ਰਾਹੀਂ ਸ਼ਹਿਰੀਕਰਨ ਕਰਨ ਦੀ ਯੋਜਨਾ ਰੱਦ ਕਰਨ ਅਤੇ ਗ੍ਰਾਮ ਸਭਾ ਜੋਧਾਂ ਦੇ ਜਨਰਲ ਇਜਲਾਸ ਦੁਆਰਾ ਸਮੂਹਕ ਪਿੰਡ ਤੇ ਪੰਚਾਇਤ ਵੱਲੋਂ ਪਿੰਡ ਜੋਧਾਂ ਦੀ 3624.25 ਏਕੜ ਜ਼ਮੀਨ ਇਸ ਸਕੀਮ ਤਹਿਤ ਨਾ ਦੇਣ ਲਈ ਸਰਬਸੰਮਤੀ ਨਾਲ ਮਤਾ ਪਾਸ ਕਰਨ ਬਾਰੇ। ਅੱਜ ਮਿਤੀ ਨੂੰ ਬਲਾਕ ਪੱਖੋਵਾਲ, ਜ਼ਿਲ੍ਹਾ ਲੁਧਿਆਣਾ ਦੇ ਪਿੰਡ ਜੋਧਾਂ ਵਿੱਚ ਪਿੰਡ ਦੀ ਗ੍ਰਾਮ ਸਭਾ ਦਾ ਇਜਲਾਸ ਉਪਰੋਕਤ ਵਿਸ਼ੇ ਸੰਬੰਧੀ ਬੁਲਾਇਆ ਗਿਆ। ਅੱਜ ਦੇ ਇਸ ਇਜਲਾਸ ਵਿੱਚ ਪਿੰਡ ਦੀ ਗ੍ਰਾਮ ਸਭਾ ਦੇ ਲਗਭਗ 80% ਮੈਂਬਰ ਹਾਜ਼ਰ ਹੋਏ। ਇਸ ਜਨਰਲ ਇਜਲਾਸ ਵਿੱਚ ਪੰਜਾਬ ਸਰਕਾਰ ਦਾ ਏਜੰਡਾ ਨੰਬਰ 18.09, ਜਿਸ ਵਿੱਚ ਲੈਂਡ ਪੂਲਿੰਗ ਐਕਟ ਰਾਹੀਂ ਪਿੰਡ ਦੀ 3624.25 ਏਕੜ ਜ਼ਮੀਨ
1192।
ਅੱਛਾ, ਇਹ ਗਲਤ 1100, ਚਲੋ ਠੀਕ ਕਰ ਲਾਂਗੇ ਜੀ। ਸ਼ਹਿਰੀਕਰਨ ਲਈ ਹਾਸਲ ਕਰਨ ਦੀ ਸਕੀਮ ਹੈ ਬਾਬਤ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ। ਲੰਬੀ ਅਤੇ ਦੀਰਘ ਵਿਚਾਰ ਉਪਰੰਤ ਪਿੰਡ ਵੱਲੋਂ ਸਰਕਾਰ ਦੇ ਇਸ ਮਕਸਦ ਲਈ ਹੇਠ ਲਿਖੇ ਕਾਰਨਾਂ ਕਰਕੇ 1 ਇੰਚ ਵੀ ਜ਼ਮੀਨ ਨਾ ਦੇਣ ਦਾ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਨੰਬਰ 1, ਪਿੰਡ ਦੇ ਜ਼ਿਆਦਾਤਰ ਪਰਿਵਾਰ ਖੇਤੀਬਾੜੀ ਉੱਤੇ ਨਿਰਭਰ ਹਨ ਅਤੇ ਇਹ ਜ਼ਮੀਨ ਸਾਰੀ ਖੇਤੀਬਾੜੀ ਅਤੇ ਵਾਹੀਯੋਗ ਹੈ। ਇਸ ਲਈ ਸਮੁੱਚੇ ਕਿਸਾਨ ਅਤੇ ਖੇਤ ਮਜ਼ਦੂਰ ਇਹ ਜ਼ਮੀਨ ਨਹੀਂ ਦੇਣਾ ਚਾਹੁੰਦੇ। ਨੰਬਰ 2, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਇੱਥੋਂ ਦੀ ਮੁੱਖ ਜੀਵਨ ਧਾਰਾ ਅਤੇ ਸੱਭਿਆਚਾਰ ਦਾ ਹਿੱਸਾ ਹੈ। ਇਹ ਜ਼ਮੀਨ ਸਾਡੇ ਪੁਰਖਿਆਂ ਵੱਲੋਂ ਬੇਆਬਾਦ ਤੋਂ ਆਬਾਦ ਕੀਤੀ ਗਈ। ਸਾਡੀਆਂ ਭਾਵਨਾਵਾਂ, ਭਾਈਚਾਰਾ ਅਤੇ ਭਵਿੱਖ ਇਸ ਉਪਜਾਊ ਜ਼ਮੀਨ ਨਾਲ ਜੁੜਿਆ ਹੈ। ਨੰਬਰ 3, ਸਾਡੇ ਪਿੰਡ ਵਿੱਚ ਵਸਦੇ ਖੇਤ ਮਜ਼ਦੂਰ ਕੇਂਦਰ ਸਰਕਾਰ ਵੱਲੋਂ ਪੂਰੇ ਦੇਸ਼ ਵਿੱਚ ਚੱਲ ਰਹੀ ਮਨਰੇਗਾ ਸਕੀਮ ਨਾਲ ਜੁੜੇ ਹੋਏ ਹਨ। ਇਸ ਖੇਤਰ ਦੇ ਸ਼ਹਿਰੀਕਰਨ ਨਾਲ ਇੱਥੇ ਮਨਰੇਗਾ ਸਕੀਮ ਖਤਮ ਹੋ ਜਾਵੇਗੀ, ਜਿਸ ਨਾਲ ਮਜ਼ਦੂਰ ਭਾਈਚਾਰੇ ਨੂੰ ਵੱਡਾ ਘਾਟਾ ਪਵੇਗਾ। ਖੇਤ ਮਜ਼ਦੂਰ ਦੀ ਆਰਥਿਕਤਾ ਸਿੱਧੀ ਖੇਤਾਂ ਨਾਲ ਵੀ ਜੁੜੀ ਹੋਈ ਹੈ। ਕਿਸਾਨ ਤੇ ਖੇਤ ਮਜ਼ਦੂਰ ਦੀ ਭਾਈਚਾਰਕ ਸਾਂਝ ਇਸ ਖੇਤਰ ਦੇ ਸ਼ਹਿਰੀਕਰਨ ਦੇ ਨਾਲ ਟੁੱਟੇਗੀ। ਨੰਬਰ 4, ਪੰਜਾਬ ਦੀ ਇਸ ਧਰਤੀ ਉੱਤੇ ਪੰਜਾਬੀ ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ ਵਸ ਰਹੇ ਹਨ। ਪਿਛਲੇ ਸ਼ਹਿਰੀਕਰਨ ਦੇ ਤਜਰਬੇ ਤੋਂ ਅਸੀਂ ਇਹ ਸਿੱਖਿਆ ਹੈ ਕਿ ਪਿੰਡਾਂ ਦੇ ਸ਼ਹਿਰੀਕਰਨ ਹੋਣ ਨਾਲ ਇੱਥੇ ਬਾਕੀ ਸੂਬਿਆਂ ਦੇ ਪ੍ਰਵਾਸੀਆਂ ਦਾ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਨਾਲ ਸਾਡੀ ਡੈਮੋਗ੍ਰਾਫੀ ਬਦਲੇਗੀ। ਨੰਬਰ 5, ਪੰਜਾਬ ਵਿੱਚ ਨਸ਼ਿਆਂ ਦਾ ਰੁਝਾਨ ਪਿਛਲੇ ਕਈ ਸਾਲਾਂ ਤੋਂ ਪੰਜਾਬ ਨੂੰ ਮਾਰ ਰਿਹਾ ਹੈ। ਇਸ ਜ਼ਮੀਨ ਦੇ ਗੁਆਚਣ ਨਾਲ ਪਹਿਲੋਂ ਹੀ ਵਿਹਲੇ ਫਿਰ ਰਹੇ ਨੌਜਵਾਨਾਂ ਦੀ ਗਿਣਤੀ ਵਿੱਚ ਹੋਰ ਵਾਧਾ ਹੋਵੇਗਾ, ਜਿਸ ਨਾਲ ਨਸ਼ਿਆਂ ਦਾ ਰੁਝਾਨ ਹੋਰ ਵਧੇਗਾ। ਉਪਰੋਕਤ ਕਾਰਨਾਂ ਕਰਕੇ ਸਮੁੱਚੀ ਗ੍ਰਾਮ ਸਭਾ ਪੰਜਾਬ ਸਰਕਾਰ ਨੂੰ ਇਹ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦੀ ਅਪੀਲ ਕਰਦੀ ਹੈ ਅਤੇ ਨਾਲ ਹੀ ਪਿੰਡ ਦੀ ਜ਼ਮੀਨ ਦੇਣ ਤੋਂ ਸਾਂਝੇ ਰੂਪ ਵਿੱਚ ਇਨਕਾਰ ਕਰਦੀ ਹੈ। ਸੋ ਇਹ ਜਿਹੜਾ ਮਤਾ ਹੈਗਾ, ਇਹ ਮੈਂ ਇੱਕ ਵਾਰੀ ਸਾਦੇ ਤੌਰ ਤੇ ਲਿਖਿਆ। ਇਹਦੇ 'ਚ ਕੋਈ ਹੋਰ ਗੱਲਾਂ ਸ਼ਾਮਲ ਕਰਨੀਆਂ ਹੋਈਆਂ ਤੇ ਆਪਾਂ ਵਿਚਾਰ ਕਰਕੇ ਕਰ ਲਾਂਗੇ। ਹਾਂਜੀ।